ਲੇਜ਼ਰ ਦੇ ਉਹ ਫੋੜਾ ਦਿੱਤੇ। ਚੁਟਾਲਿਆ। ਇਹਨਾਂ ਬੰਦਾਂ ਗੀਓ ਕਿ ਇਹ ਆਪਰ ਨਾਲ ਜੁੜੀ। ਉਹ ਬਾਝਾ ਨਾ ਬਖਾਲ। ਇਹ ਕੋੜਾ ਚੱਕਰ ਆ ਗਿਆ। ਕਿਰੇਟ ਤੇਨੇ ਸੱਚਾ ਸੱਤ ਦੇ ਜਿੱਦ ਦਾ ਜਾਲ ਬੱਤਰ ਤੇ ਉਹ ਦੂਗਾ ਪੱਜ ਮੱਝ ਜਾਣਾ। ਲੈ ਨਾ ਕੋਈ ਛੋਟਾ। ਹਾਂ? ਸੌਨਾ ਪੂਰਾ। ਇਹ ਕਿ ਬਦਲ ਰਿਹਾ ਹੈ ਕਿੰਨਾ ਚੰਗਾ ਹੈ ਇਹ ਮੈਂ ਜਿੰਨ ਬੌਟਰੀ ਵੀ ਲੈ ਕੇ ਚੱਲਾ ਮਨੂੰ ਕਾਪ ਟੈਸਟ ਕਰਾ ਲਈਏ ਨੂੰ ਫਿਰ ਇਹ ਕੋਈ ਪੰਡਾ ਕੋਈ ਬਦਲ ਕੇ ਰੰਗ ਨਾ ਨਹੀਂ ਕਾ ਮੇ ਕਾਲ ਉਪਕਰਨ ਬਗਾਰ ਨਾਲ ਖਾ ਦਿਓ ਬਗਾਰ ਨਾਲ ਖਾ ਦਿਓ ਹਾਂ ਆਪਕੇ ਬੇਰੇ ਬੇ 3 4 ਫਾਗ ਦੇ ਇਹ ਦੇਖੋ ਬਿੱਲੀ ਕਾ ਪੈਰ ਲੱਗ ਰਿਹਾ ਹੈ ਬਸ ਮੇਰਾ ਵੀ ਗੁੜ ਦਾ ਕੰਮ ਮੇਰਾ ਖਿਲਾੜਾ ਕੋਈ ਵਾਅਦਾ ਨਹੀਂ ਆਉਗਾ ਵੀ ਕੁਝ ਮੈਂ ਹੁਣ ਯੂਪੀ ਮੈਂ ਫਰਨਾ ਕਹਿੰਦਾ ਟਾਪ ਪੋਰ ਟਾਲਾ ਪੋਰ ਅੰਬੀ ਦੇ ਆ ਗਿਆ ਹਾਂ ਰਾਜ ਆ ਗਿਆ ਹਾਂ ਤੁਹਾਡੇ ਸਾਰੇ ਆ ਗੁੜ ਦੇ ਵਿੱਚ ਮੇਰਾ ਕੈਮੀਕਲ ਇਸ ਮਹੀਨੇ ਵਿੱਚ ਮੈਂ ਤਾਂ ਬਿੱਲੀ ਦਾ ਕੰਮ ਨਹੀਂ ਕਰੀਦਾ ਆ ਦੇਖਾਵਾਂ ਤੁਹਾਨੂੰ ਉਹਦੇ ਨੇੜੇ ਉਹਦੇ ਕਿਹਨਾਂ ਸਾਡੇ ਗੁੜ ਚ ਕੈਮੀਕਲ ਨਹੀਂ ਸੀ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ ਯਾਰ ਇਹ ਜੀ ਕਦੀ ਬਾਤ ਹੋ ਜਾਂਦੀ ਹੈ ਇਹ ਜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਐ ਲੱਗਦਾ ਵੀ ਸਾਨੂੰ ਇੱਥੇ 10-20 ਰੁਪਏ ਸਸਤਾ ਮਿਲਦਾ ਜ਼ਹਿਰ ਖਾਈ ਜਾਂਦੇ ਆ ਇਹ ਨੁਕਸਾਨ ਕਿੱਡਾ ਵੱਡਾ ਜੀ ਸਸਤਾ ਤਾਂ ਹੋ ਰਿਹਾ ਬੜਾ ਕੰਮ ਜੀਨੀ ਵੀ ਘਟੇ ਨਿਕਲਦੀ ਕਮਾਦ ਵੀ ਕੀੜਾ ਪੜਦਾ ਮੇਰੀ ਗੱਲ ਸੁਣ ਲਾ ਸੀਵਤਨ ਮੈਂ ਦਿਖਾਉਣਾ ਆ ਜਾ ਮੇਰਾ ਗੁੜ ਤੂੰ ਮਲਾਈ ਮੇਰੇ ਗੁੜ ਦੇ ਸ਼ੱਕਰ ਨਾਲ ਹੱਡ ਲਗਾ ਰੱਖਾਗਾ ਜੀ ਹਾਂ ਦਿਖਾਉਣਾ ਆ ਜਾ ਆ ਨਹੀਂ ਆ ਵੀ ਲੱਗ ਰਹੇ ਕੋਈ ਦੰਨਾ ਦੰਨਾ ਸੀਵਤੇ ਵਗਾਉਨੇ ਆ ਆ ਦੇਖੀ ਅੜ ਯੂਪੀ ਦੀਆਂ ਵੀਡੀਓ ਬਣਾ ਕੇ ਲਿਆ ਆ ਮੈਂ ਹਾਜੀ ਉਹ ਯੂਪੀ ਬੜੀ ਬੜੀ ਤਾਂ ਮਾਰਾ ਤੇ ਯੂਪੀ ਦੇਖੋ ਕਿੰਨੀ ਬੜੀ ਹੈ ਕੋਈ ਕੁਝ ਵੱਡਾ ਆ ਗਈ ਜਿਸ ਤਰ੍ਹਾਂ ਵੱਡਾ ਜੋ ਖਰੀਦ ਕੇ ਲਿਆਉਣੇ ਆ ਟਾਲੀਆਂ ਆਉਂਦੀਆਂ ਭਰੀਆਂ ਆਉਂਦੀਆਂ ਜੂ ਦੇਖੀ ਜਲੀ ਇੱਕ ਤਰ੍ਹਾਂ ਦਾ ਕੈਮੀਕਲ ਨਹੀਂ 10 ਤਰ੍ਹਾਂ ਦਾ ਕੈਮੀਕਲ ਪਾਉਂਦੇ ਹੋ ਤੁਸੀਂ ਸਾ ਜੀ ਇਹ ਸੋ 70 ਦਾ ਤਾਂ ਛੁੱਟ ਦੇਤਾ ਨਹੀਂ ਮਿੱਠਾ ਮੈਨੂੰ ਪਾਦਾ ਛੁੱਟਾ ਪੈਂਦਾ ਮੱਥਾ ਛੁੱਟਾ ਮੈਂ ਦੱਸੂ 70 ਬਾਬਾ ਛੱਡ ਜਾ ਛੱਡ ਜਾ ਤੂੰ ਦੱਸਦਾ ਕੀ ਕੁਛ ਹੈ ਜਿਹੜਾ ਚੱਕਰ ਦੇ ਹਾਂਜੀ ਇਹ ਤਾਂ ਦੇਦਾ ਕੋ ਬਹੁਤ ਬੜਿਆ ਲੋਗ ਹੈ ਨਹੀਂ ਜੋ ਬਾਈ ਕਦੀ ਮਾਰਾ ਨਾ ਵੀ ਕਹ ਉਸਮ ਬਣਾਦਾ ਵੀਡੀਓ ਉਹ ਆ ਦੇਖੀ ਚੱਲੀ ਬੜਾ ਖਬਰਨਾਕ ਆ ਲੈ ਯੋ ਭਾਈ ਵੀਰ ਜੀ ਨੀ ਟਾਲਾ ਵਾਲਾ ਆ ਦੇਖ ਲੈ ਆ ਰਿਹਾ ਉਹ ਤਾਂ ਪੀਲੇ ਸਾਧ ਕਰਕੇ ਕਿਸੇ ਨਾ ਬੰਦੇ ਨੇ ਆਇਆ ਯੋ ਜੜਾ ਤੇ ਬੜਿਓ ਨਾ ਬੜਿਓ ਨਾ ਕਰ ਰਹੀ ਪੈਸਟ ਕਰਾਉਣਾ ਗੁਰ ਤੇ ਸ਼ੱਕਰ ਬੜਿਓ ਨਾ ਕਰ ਰਹੀ ਜੀ ਬਾਈ ਸਾਹਿਬ ਹਮ ਤਾਂ ਕਿਸਾ ਲੋਗ ਹੈ ਆ ਦੇਖ ਹਾਂ ਤਾਂ ਕਹਦੇ ਹਮ ਤਾਂ ਕਲਾੜ ਵਾਣ ਉਹ ਕਲਾੜ ਵਗਣ ਨਾ ਦੇਦਾ ਹਮ ਤਾਂ ਕਲਾੜ ਦਾ ਬੋਲੇ ਦੇ ਗੋ ਜਵਾਬ ਕੋਈ ਮਰਾਵਾਲ ਬਿਲਕੁਲ ਇੱਕ ਮਿੰਟ ਮੈਨੂੰ ਮੁੰਡੇ ਨੂੰ ਪੁੱਛਦਾ ਟੈਸਟ ਕਰਾਉਣਾ ਸਾਡਾ ਗੁੜ ਵੀ ਸ਼ੱਕਰ ਵੀ ਇਹ ਹੋਇਆ ਥੋਡੇ ਮੈਂ ਇੱਥੇ ਉਹਨੂੰ ਸੱਦ ਕੇ ਫੂਡ ਵਾਲਿਆਂ ਨੂੰ ਥੋਡੇ ਦੇ ਪਰਚੇ ਦਰਜ ਕਰਾਉਂ ਆਹ ਬਾਈ ਕਿਉਂ ਆਮਾ ਖੂਬ ਬੱਕਰੋ ਬਾਈ ਤਾ ਆ ਕੀ ਕਰੋਗੇ ਤੁਸੀਂ ਕਹਿੰਦਾ ਸੁੱਧਾ ਹਾਂ ਤੂੰ ਕਹ ਤੁਰੇ ਬਾਈ ਆਂ ਦਿਲ ਮੈਂ ਟੈਸਟ ਕਰ ਲੈਣਾ ਸਾਜੂ ਉਸ ਗੀ ਦੀ ਬਾਤ ਕਰੀ ਅੱਜ ਆਪਕੋ ਪਤਾ ਹੈਗਾ ਮੈਨੂੰ ਛੋਟਾ ਮੈਂ ਸੈਂਪਲ ਭਰਉਣ ਲੱਗਿਆ ਬਾਈ ਸਾਹਿਬ ਠੀਕ ਆ ਤੁਸੀਂ ਜੇ ਕਹਿੰਦਾ ਸੁੱਧਾ ਠੋਤਾ ਹਾਂ ਬਿੰਡੀ ਦਾ ਪਾਣੀ ਲੱਗ ਰਹਾ ਉਸਮਾ ਗੁੱਡਾ ਮੈਂ ਵੀ ਪਿੰਡੀ ਦੇ ਪਾਣੀ ਦਾ ਕਹਿੰਦਾ ਮੈਨੂੰ ਪਤਾ ਤੂੰ ਕਹਿੰਦਾ ਸ਼ੁੱਧ ਆ ਕਾ ਕਰਿਆ ਆ ਸ਼ੁੱਧ ਆ ਨਾ ਬਖੋ ਮੈਂ ਪਛੰਤੋ ਭਰਾ ਦੇ ਰੱਖਿਓ ਹੰਬਲਾ ਬਾਦ ਦੇਖਣ ਨਾਲ ਬਸ ਕੋ ਟੇਮ ਲੱਗ ਜਾ ਨਾ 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 ਉਪਰਦੇਸੀ ਬੰਦੇ ਮੈਂ ਪਰਦੇਸੀ ਬੰਦੇ ਤੇਰੀ ਬਾਤ ਸੁਣ ਯਾਰ ਪਰਦੇਸੀ ਇੰਨੇ ਲੋਕਾਂ ਨੂੰ ਜੜ ਵਿੱਚ ਨਹੀਂ ਇਹ ਯਾਰ ਦੁਨੀਆ ਦੀ ਤੇ ਕੋ ਆਪਣਾ ਟੈਸਟ ਕਰਾਉਣ ਤੇ ਕੀ ਹਰਜ ਹੈ ਅਜੇ ਅਨੇ ਹਰਜਾ ਤਾਂ ਕੁਝ ਨਹੀਂ ਆਇਆ ਫੇਰ ਅਰਥੋ ਭਾਈ ਸਾਹਿਬ ਆਵੋ ਵੇਚ ਕੇ ਆ ਟਾਈਮ ਲੱਗ ਜਾਣਾ ਕਿੰਨਾ ਟਾਈਮ ਲੱਗੂਗਾ ਇਹਦਾ ਮਤਲਬ ਤੁਸੀਂ ਜਾਰ ਵੇਚ ਕੇ ਤੁਰਿਓ ਨਹੀਂ ਆਰ ਨਹੀਂ ਵਾਜਦਾ ਨਹੀਂ ਵੀ ਸਵਾਸ ਤੋਂ ਰੱਖ ਰਹਾ ਬੰਦੇ ਭਾਈ ਸ੍ਰੀ ਸਮਾਹ ਮੈਂ ਸਾਰਾ ਕੁਝ ਦੇਖ ਕੇ ਆ ਯੂਪੀ ਚ ਛੋੜੇ ਮੁਜਫਰ ਨਗਰ ਮੰਡੀ ਆ ਨਾ ਗੋੜੀ ਦੀ ਮੰਡੀ ਹੈ ਉਹ ਜੀ ਮੈਂ ਜਾ ਕੇ ਆਇਆ ਹਾਂ ਆ ਤਾਂ ਨਹੀਂ ਆਇਆ ਹੋਗਾ ਜੀ ਨਹੀਂ ਸਰ ਆ ਤਣਾ ਦੀ ਤਣਾ ਗੋੜਾ ਖੋਇਦੂ ਪੰਜਾਬ ਚਾਹੁੰਦਾ ਯੂਪੀ ਬੜੀ ਬੋੜੀ ਹੈ ਬਹੁਤ ਕੋਈ ਇਹ ਸੋਹਣਾ ਨਹੀਂ ਤੰਨੇ ਮੇਰੀ ਗੱਲ ਸੁਣ ਲਿਆ ਕੁ ਧਿਆਨ ਨਾਲ ਤੁਸੀਂ ਤਿੰਨ ਬੰਦੇ ਆ ਤੁਸੀਂ ਕਹਿੰਦੇ ਸਾਡੀ ਸ਼ੱਕਰ ਦਾ ਸਾਡਾ ਗੋੜ ਸ਼ੁੱਧ ਹੈ ਇਹ ਕਹਿੰਦੇ ਨਾ ਫਿਰ ਤੁਹਾਨੂੰ ਸੈਂਪਲ ਭਰਾਉਣ ਚ ਕੀ ਹਰਜਾ ਅਜੀ ਦੇ ਯਾਰ ਜਤੋ ਆਣੀ ਹਲੋ ਅਜੀ ਰਾਮ ਦਾ ਬਾਈ ਸੁਬੇਰੇ ਦਾ ਟੇਮਾ ਪਰ ਆਇਆ ਯਾਰ ਇੱਥੇ ਗੁੜ ਤੇ ਸ਼ੱਕਰ ਆ ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਸੈਂਪਲ ਭਰਾਉਣਾ ਇਹ ਕਹਿੰਦੇ ਸ਼ੁੱਧ ਆ ਮੈਂ ਜਾ ਕੇ ਆ ਯੂਪੀ ਚ 10 ਰਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ ਜੀ ਨਹੀਂ ਬਾਈ ਇੱਥੇ ਲੋਕਾਂ ਨੂੰ ਧਿਆਰ ਖਵਾਈ ਜਾਂਦੇ ਆ ਜੀ ਆਜੋ ਤਰੋ ਬਾਈ ਨੇ ਸੈਂਪਲ ਭਰਾਉਣੇ ਆ ਮੈਂ ਇਹਨਾਂ ਨੂੰ ਲੈ ਕੇ ਆਉਣਾ ਉਧਰ ਆਜੋ ਰਾ ਸੁਭਾਏ ਤੇ ਆ ਬੋਲ ਰਿਹਾ ਦੋ ਬਾਈ ਬੋਲਦਾ ਦੁੱਧ ਪਾਣੀ ਪਾਣੀ ਹੋਣ ਹੋ ਜਾਂਦਾ ਚਲੋ ਅਰੇ ਭਾਈ ਸਾਨਾ ਨਾ ਨਾ ਇਹ ਨਹੀਂ ਗੱਲ ਬਣਦੀ ਯਾਰ ਬਾਈ ਇਹ ਜੀ ਮੇਰੀ ਜਾਨਾ ਨਾ ਯਾਰ ਬੋਲਦਾ ਭਾਈ ਇਹ ਜੀ ਮੇਰੀ ਕਰੀਬ ਵਾਲੀ ਗੱਲ ਖੜੀ ਆ ਗਈ ਅਰੇ ਮਾਨਾ ਦੰਦ ਟ੍ਰਾਲੀ ਦਾ ਮੈਂ ਚੈੱਕ ਕਰਾਉਂਗਾ ਨਹੀਂ ਮਾਨਾ ਨਾ ਨਾ ਨਹੀਂ ਯਾਰ ਤੂੰ ਵਾਰੀ ਗੱਲ ਮਾਲਾ ਭਾਈ ਜੀ ਵੇਚ ਲੈ ਭਾਈ ਜੀ ਕਿਉਂ 1000 ਰੁਪਏ ਵੇਚ ਲੈ ਨਹੀਂ ਨਹੀਂਗਾ ਭਾਈ ਸਾਹਿਬ ਵੀ ਸਵਾਦ ਕਰੋ ਤੂੰ ਟੈਸਟ ਕਰੇ ਕਰਾਉਂਦਾ ਅਰੇ ਤਾਂ ਵਾਟ ਟਾਈਮ ਲੱਗ ਜਾਣਾ ਮੈਂ ਆਪ ਜਾਣਾ ਤੁਰੇ ਮੈਂ ਤਾਂ 1000 ਰੁਪਏ ਦੂੰ ਅਰੇ ਨਹੀਂ ਬਰਦਾ 10 ਮਿੰਟ ਦੇਵਾ ਭਾਈ ਜੀ ਮੇਰੀ ਗੱਲ ਸੁਣ ਲੈ ਜੇ ਤੁਹਾਡਾ ਗੋੜ ਸ਼ੁੱਧ ਨਿਕਲ ਆਇਆ ਪ੍ਰਮਾਤਮਾ ਦੀ ਕਸਮ ਤੁਹਾਨੂੰ 10000 ਰੁਪਏ ਦੇ ਦਵਾਂਗੇ ਅਜੇ ਨਹੀਂ ਮੰਨੇ ਜੇ ਤੁਹਾਡਾ ਗੋੜ ਤੇ ਕੈਮੀਕਲ ਤੇ ਹੋਰ ਹੋਇਆ ਸਮਾਨ ਤੇ ਤੁਹਾਨੂੰ ਮੈਂ ਕਰਾਉਂ ਅੰਦਰ ਚਲ ਅਜੇ ਨਹੀਂ ਮੰਨੇ ਨਾ ਨਾ ਮੰਨ ਬਾਈ ਨਾ ਨਾ ਚੱਲ ਤੂੰ ਬਾਈ ਜੀ ਨਹੀਂ ਨਹੀਂ ਆਏ ਯਾਰ ਕਰ ਬਾਈ ਜੀ ਆਲੇ ਟਰਾਲੀ ਉਧਰ ਆ ਰਿਹਾ ਬਾਈ ਮਾਰ ਲੈ ਤੋਰ ਯਾਰ ਬੇਈਮਾਨ ਅਜੇ ਨਹੀਂ ਦੇ ਦੇਗਾ ਤਮ ਤੋਂ ਬੜੇ ਆਦਮੀ ਆ ਬੰਤੋ ਵਰੀ ਬਿਆਜ ਨਾ ਮੰਨਣ ਸੋਨ ਸਹੇ ਨੂੰ ਇੱਕ ਕਾਲ ਦੀ ਸਾਂਝ ਨਹੀਂ ਲੱਗਦੀ ਤੁਸੀਂ ਗੱਲ ਤੇ ਜ਼ੋਰ ਦਿੰਦੇ ਹੋ ਸਾਡਾ ਗੋੜ ਸ਼ੁੱਧ ਆ ਕਿ ਉਹ ਆਪ ਨੂੰ ਸੈਂਟਰ ਪਰਾਉਣ ਚ ਕੀ ਹਰਜਾ ਆ ਇੱਕ ਬਾਤ ਤੈਨੂੰ ਬਤਾਉਂ ਵੀ ਸਾਰੇ ਕੋਈ ਕੁਝ ਵਿਕਾਮ ਕਰਦਾ ਕੁਝ ਵਿਵਹ ਕਰਦਾ ਕੁਝ ਕਰਗਾ ਤਾਂ ਵੇਚਣਾ ਹੀ ਪੜੇਗਾ ਇਹ ਲਾਹਤ ਹੋਗੀ ਜਰ ਭਾਂਗੇ ਵੇਚ ਦਵੂ ਕੁਝ ਕਰਕੇ ਵੇਚਣਾ ਬੋਲ ਮਿੱਠਾ ਸੋਡਾ ਮਿੱਠਾ ਸੋਡਾ ਤਾਂ ਅਸੀਂ ਵੀ ਪਾਉਨੇ ਆ ਮਿੱਠਾ ਥੋੜਾ ਸ਼ੱਕਰ ਜੀ ਪੈਂਦਾ ਸਾਨੂੰ ਪਤਾ ਆ ਹਾਂ ਉਹ ਆ ਜੀ ਬਸ ਠੀਕ ਆ ਗੱਲ ਕਰਦਾ ਮੈਂ ਕੈਮੀਕਲ ਦੀ ਨਾ ਕੈਮੀਕਲ ਦੇਣਾ ਮੈਂ ਉਸ ਵਾਰਾ ਤੋਂ ਕਰ ਰਹਾ ਹੈ ਮਿੱਠਾ ਸੋਡਾ ਇਸ ਤਰ੍ਹਾਂ ਇਸ ਤਰ੍ਹਾਂ ਓਏ ਮੈਂ ਕਹਿੰਦਾ ਮੈਂ ਤੁਹਾਡੇ ਵਿਸ਼ਵਾਸ ਹੈ ਚਲੋ ਅਪ ਟ੍ਰੈਕਟ ਕਰਾਉਣੇ ਆਂ ਬਾਜੀ ਬਾਜੀ ਨਾ ਲੈਣ ਤੋਂ ਕਰੀਏ ਬਈ ਟ੍ਰੈਕਟਰ ਦੇ ਪਾ ਜੀ ਸਰ ਬਾਏ ਓਏ ਆ ਜਾ ਜਗਮਾਨ ਨਗਰ ਆ ਗਏ ਨਾ ਅਗਰ ਮੈਂ ਹੋਰ ਫੋਟੋ ਟ੍ਰੈਕਟ ਕਰਨਾ ਤੇ ਅਰਮਾਨ ਵਾਲੇ ਤੁਸੀਂ ਆ ਜਾ ਕੇ ਜ਼ਹਿਰਾ ਆਦਾ ਚੱਲ ਮਾਨ ਲਵਾਂ ਨਾ ਨਾ ਮੈਂ ਇੱਥੇ ਬੁਲਾ ਲੂ ਅਰੇ ਨਹੀਂ ਇੱਥੇ ਨਾ ਬੁਲਾ ਜਾਂ ਗਲਤੀ ਮੰਨ ਜਿਓ ਅਰਮਾਨ ਵਾਲੇ ਇੱਥੇ ਮੰਨੇ ਆ ਇਹ ਸਾਡੇ ਗੁਰਦੂਰ ਤੇ ਕਮੀ ਕਰਾ ਸੀ ਮੁੜ ਕੇ ਪੰਜਾਬ ਚ ਗੁਰਦੂਰ ਨਹੀਂ ਵੇਚਣਾਉਂਦੇ ਆ ਲੈ ਆਨੇ ਬਸ ਪਤਾ ਆਨੇ ਖੜੀ ਬਸ ਦੱਸੋ ਕੀ ਕੋਸ਼ਿਸ਼ ਇਹਦੇ ਚ ਬਸ ਨੇ ਜਾਣੇ ਕੇ ਭਾਈ ਉਹ ਨਾ ਨਾ ਇਹ ਕੈਮੀਕਲ ਹੈ ਹੈ ਪਤਾ ਨਹੀਂ ਜੀ ਸਤ ਸਤ ਕੋਈ ਨਹੀਂ ਪਤਾ ਨਾ ਮੈਂ ਤਾਂ ਆਪਣਾ ਪਤਾ ਨਹੀਂ ਇਹ ਬਾਤ ਆ ਮਮ ਆਦਮਾ ਪਾਯੋ ਯੋ ਯੋ ਗਿਆੜਾ ਲੱਗ ਜਾਂਦਾ ਆਪ ਫਿਰ ਨਹੀਂ ਆਗਾ ਲਾ ਮਾ ਕਮਾੜੀ ਸੋਨੂੰ ਕੁਝ ਨਹੀਂ ਪਤਾ ਹੁਣ ਤਾਂ ਤੁਸੀਂ ਸੌ ਖਾਂਦੇ ਇੰਨਾ ਸਾਡਾ ਕੋਲ ਸ਼ੌਧਾ ਹੁਣ ਤੁਸੀਂ ਕਹਿੰਦੇ ਹੁਣ ਕੋਈ ਪਤਾ ਕਿ ਕਮਾਦ ਕਹਲਾੜ ਵਾਲਾ ਕਮਾਦ ਦੇ ਦੇ ਹਮਨੇ ਹਾਂ ਉਸ ਤੋਂ ਕੁ ਵੀ ਖਰੀਦ ਲਿਆ ਬੱਚਾ ਸੋਨੂੰ ਨਹੀਂ ਕੋਈ ਪਤਾ ਵੇਖ ਕੀ ਪਾਇਆ ਨੇ ਖਰਾਬ ਨਾ ਬਾਈ ਮੈਂ ਤੁਹਾਨੂੰ ਗੱਲ ਦੱਸਦਾ ਛੋਡੇ ਪਤਾ ਕੀ ਹੈ ਮੈਂ ਸਾਰਾ ਯੂਪੀ ਕੋ ਮੈਂ ਤੁਹਾਨੂੰ ਇੱਕ ਇੱਕ ਖਲਾੜਾ ਇੱਥੇ ਹੈ ਇੱਕ 10 ਕਰਮਾਂ ਤੇ 20 ਕਰਮਾਂ ਤੇ ਛੋਡੇ ਘਟੋਕੜ 5 ਕਿਲੋਮੀਟਰ ਦੇ 50 ਖਲਾੜੇ ਆ ਵਾਹ ਤੁਹਾਡੇ ਸਾਰਿਆਂ ਦੇ ਖਲਾੜੇ ਆ ਠੀਕ ਆ ਭਾਈ ਜੀ ਆਪ ਅੱਗਰ ਨਹੀਂ ਆਣ ਲਗੇ ਅਗਰ ਲੱਗ ਤਾ ਫੇਰ ਜਾਣਗੇ ਆਪ ਦਾ ਕਿ ਸ਼ਾਮ ਆਦਮੀ ਬਦਲੇ ਮਲੇ ਕਰਾਂਗਾ ਆਪ ਦਾ ਦਾੜ ਵੇਚਣਾ ਆਪ ਦਾ ਦਾੜ ਵੇਚਣਾ ਤੇ ਸੋਨੂੰ ਮੇਰੀ ਗੱਲ ਸੁਣੋ ਆਟਾ ਦਾੜ ਦੇ ਦੇ ਇਹ ਸੋਨੂੰ ਕਿੱਥੇ ਲਿਆ ਹੁਣ ਮੈਂ ਕਿਹਨ ਲਿਆ ਸੋ ਇਹ ਫਸ ਗਈ ਲੋਕ ਤਾਂ ਉਥੋਂ ਚਾਵਾਂ ਨਾ ਲੈਣਦੇ 70 ਰੁਪਏ 60 ਰੁਪਏ ਕਿਲੋ ਲੈ ਲਓ ਜ਼ਹਿਰ ਨਹੀਂ ਬਾਸ਼ਾ ਚਲ ਜੀ ਆੜ ਵੇਚਣਾ ਨਾ ਨਾ ਦੱਸੋ ਬਸੀਏ ਮਗਾ ਦਾੜ ਆਟਾ ਵੇਚ ਲਿਆ ਪੱਕਾ ਹਾਂ ਦਾਲਾਟ ਜਿੱਕੇ ਪੈਣਾ ਮਿਲ ਆ ਗਏ ਗੁੱਗੜ ਲੈ ਗਏ ਸਾਡੇ ਲੋਕ ਦਾ ਕਲਨ ਕਮਲੇ ਆ ਆਪੋ ਜੋ ਕਮਲੇ ਦੇ 200 ਰੁਪਏ ਦੀ ਜ਼ਹਿਰ ਪਿੜੀਆਂ ਬੋਤਲ ਭਾਵੇਂ 5 ਰੁਪਏ ਨੇ ਘਟਾਉਂਦੇ ਜਿਹੜੀ ਸਿਹਤ ਵਾਲੀ ਚੀਜ਼ ਆ ਉਹਨੂੰ ਭਾਵੇਂ ਕੋਸੇ 20 ਦੀ ਪੁੱਛਦੇ ਵੀ ਆ ਸਸਤਾ ਕਰਕੇ ਜ਼ਹਿਰ ਲੈ ਲਓ ਗੁਰੂ ਘਰੋਂ ਮੰਗਾ ਆ ਬਲ ਹੋਰ ਵੀ ਘਟ ਦੇ ਆ ਜੋ ਮੰਗਾ ਰੋਣੇ ਬਈ ਆ ਗੁੜਦੇ ਯੂਪੀ ਤੋਂ ਇਹ ਮੈਂ ਯੂਪੀ ਜਾ ਕੇ ਆਇਆ ਸਾਰਾ ਮੇਰੇ ਕੋਲ ਵੀਡੀਓ ਹੈ ਸਾਰਾ ਕੈਮੀਕਲ ਪਾਵਾ ਕੋਲ ਇਧਰ ਨੂੰ ਤੂਰੀਆਂ ਦੇ ਜ਼ਹਿਰਾਂ ਲੋਕਾਂ ਨੂੰ ਮਾਰੀ ਤੂਰੀਆਂ ਦੇ ਯਾਰ ਆਪਣਾ ਪਹਿਲੇ ਹੀ ਯਾਰਾ ਪੰਗਾ ਪੰਗਾ ਦਾ ਬਸ ਜਗਲੀ ਸਾਥ ਹੋਲੇ ਤੇ ਭਾਈ ਸਾਹਿਬ ਠੀਕ ਹੈ ਸਾਹਿਬ ਬੜੀ ਆਫਗਾਨਾ ਯਾਰ ਅੱਜ ਬੜੀ ਵੇਸਟਾ ਪਹਿਨ ਕੇ ਆਨੇਗੇ ਬਸ ਲੈ ਜਾਣੇਗਾ ਬਾਈ ਤੂੰ ਮੇਰੀ ਮੇਰੀ ਗੱਲ ਸੁਣ ਤੂੰ ਮੇਰੀ ਗੱਲ ਸੁਣ ਬਤਾਓ ਤੂੰ ਹੁਣ ਤਾਂ ਜ਼ਿੰਮੇਵਾਰੀ ਲੈਂਦਾ ਸੀ ਗਰੰਟੀ ਚ ਦੇਦਾ ਸੀ ਮੇਰਾ ਸ਼ੁੱਧਾ ਗੁੜਨ ਵਾਲੀ ਸ਼ੱਕਰ ਹੁਣ ਤੂੰ ਕਹਿੰਦਾ ਮੈਨੂੰ ਪਤਾ ਨਹੀਂ ਮੈਨਾਂ ਕਦੇ ਹੋਰ ਖਰੀਦ ਲਈ ਬਾਈ ਆਪਣਾ ਵੀਡੀਓ ਬਣਾ ਲਿਆ ਹਮਕਾ ਨਾ ਯਾਰ ਬਸ ਲੈ ਜਾਣ ਬਦਈਆ ਬਦਈਆ ਬਾਕੀ ਆਪਨਾ ਵੀਡੀਓ ਬਣਾ ਲਈ ਅੱਜ ਤੱਕ ਨਹੀਂ ਆਇਆ ਬਦਈਆ ਬਦਈਆ ਬਾਕੀ ਹੋਰ ਕੀ ਰੋਕ ਬੰਦ ਕਰਦੇ ਕਰੋ ਆ ਗਰੀ ਆਪਨੀ ਤਰ੍ਹਾਂ ਤੂੰ ਮੈਨੂੰ ਕੱਲ ਦਾ ਜਵਾਬ ਦੇ ਆ ਬਤਾ ਤੂੰ ਮੁਸਲਮਾਨ ਆ ਨਾ ਹਾਂਜੀ ਹੈ ਨਾ ਹਾਂ ਮੁਸਲਮਾਨ ਦੀਨ ਇਮਾਨ ਦੇ ਪੱਕੇ ਹੁੰਦੇ ਸਹੀ ਬਾਕੀ ਪਤਾ ਨਾ ਹਾਂਜੀ ਆ ਇਨਸਾਨੀਅਤ ਨੂੰ ਅਸਲ ਅਸਲ ਜਿਹੜਾ ਸਹੀ ਮੁਸਲਮਾਨ ਆ ਆ ਗਰੀ ਰੱਬ ਨੂੰ ਅੱਲਾ ਨੂੰ ਮੰਨਣ ਵਾਲਾ ਮੁਸਲਮਾਨ ਬਿਲਕੁਲ ਸਹੀ ਆ ਜੀ ਆਪਨੇ ਬੋ ਕਦੇ ਕਿਸੇ ਦਾ ਨਸਾਨ ਨਹੀਂ ਕਰਦਾ ਕਰਦਾ ਨਹੀਂ ਆਜ ਨੂੰ ਹੀ ਹੈ ਤੇ ਤੂੰ ਆਦੇ ਦਿਲ ਤੇ ਹੱਥ ਧਰ ਕੇ ਇੱਕ ਹੈ ਵੀ ਇਹ ਗੁਰੂ ਸਹੀ ਹੈ ਜਾਂ ਗਲਤ ਆ ਤੂੰ ਦੱਸ ਸਾਡੀ ਉਹ ਆਦੇ ਅੱਲਾਹ ਨੂੰ ਯਾਰ ਕਰਕੇ ਦੱਸ ਮੈਨੂੰ ਪਤਾ ਹੋ ਗਿਆ ਹਾਂ ਅਬ ਚੈੱਕ ਕਰਦੇ ਵਾਲੇ ਸਭ ਪਰ ਸੰਸਾਹੀਆ ਸਾਬਿਲ ਸਾਬਿਲ ਭੱਲੇ ਵਾਲੇ ਸੇ ਗੋਭੀ ਵੇਸੇ ਕੱਢਦਾ ਕਿਵੇਂ ਕੱਢ ਦੇ ਬਸ ਇਹ ਹੈ ਬਸ ਐ ਸੈਂਪਲ ਵਾਲੇ ਗਲਤ ਕਿਵੇਂ ਕਰ ਦਿੰਦੇ ਮੇਰੇ ਮੇਰੇ ਕੋਲ ਤਾਂ ਵੀ ਸੈਂਪਲ ਪਰ ਹੈ ਜੀ ਸੁਵਾਸ ਕਰੋ ਅੱਜ ਸੋਨਾ ਬਿਲਕੁਲ ਗੁੜਵਰਾ ਸਾਹੀ ਹੈ ਮਨਗਰ ਅਮਨ ਚਲ ਤੂੰ ਹੁਣ ਅੱਲਾ ਨੂੰ ਮਤਲਬ ਕਿ ਮਤਲਬ ਕਿ ਅੱਲਾ ਨੂੰ ਤੂੰ ਸਾਹਮਣੇ ਕੇ ਹਾਜ਼ਰ ਨਾਜ਼ਰ ਸਾਹਮਣੇ ਕੋਈ ਵੀ ਤੁਖੜਤੀ ਨਹੀਂ ਮਿਲੀ ਹੈ ਜੀ ਬਿਲਕੁਲ ਵੀ ਸੁਵਾਸ ਕਰੋ ਹੁਣ ਤੂੰ ਅੱਲਾ ਨੂੰ ਅੱਲਾ ਨੂੰ ਸਾਹਮਣੇ ਤੂੰ ਕਹਨਾ ਇਹ ਸਹੀ ਹੈ ਸਰਾ ਠੀਕ ਹੈ ਮੰਨ ਗਿਆ ਨਾ ਹਾਂ ਹੁਣ ਆਪਾਂ ਨੂੰ ਸੈਂਪਲ ਪਰ ਨਿੱਕੀ ਹਰਜਾ ਫਿਰ ਅਜੀਬ ਨੂੰ ਇਟੇ ਲੱਗਦਾ ਮਰਾ ਉਹ ਵਜਾੜਵਾ ਮੈਂ ਤੇਰਾ ਜਿੰਨਾ ਨਾਮ ਖਰਾਬ ਹੋਇਆ ਨੂੰ ਮੈਂ ਕਿਹਾ ਮੈਂ ਹੋਰ ਟਾਈਮ ਖਰਾਬ 10000 ਰੁਪਏ ਤੁਹਾਨੂੰ ਮੈਂ ਦਊਂਗਾ ਆਪਾਂ ਦਾ ਛੋੜਨਾ ਆਪਾਂ ਨਹੀਂ ਜਾਣੇਗਾ ਬਾਸ ਆਪ ਦੀ ਇਧਰ ਆਪਾਂ ਉੱਥੇ ਚਲੇ ਹਾਂ ਹੁਣ ਮੈਨੂੰ ਇੱਕ ਗੱਲ ਦੱਸ ਤੂੰ ਕਹਿੰਦਾ ਮੈਂ ਮੁਸਲਮਾਨ ਆ ਦੇਨਾਨ ਦਾ ਪੱਕਾ ਪੱਕਾ ਨਾ ਹੁਣ ਤਾਂ ਤੂੰ ਨੇ ਇੱਕ ਮਿੰਟ ਤੇ ਕਹਿ ਰਿਹਾ ਸੀਗਾ ਪਹਿਲਾਂ ਕਿ ਮੈਨੂੰ ਪਤਾ ਨਹੀਂ ਵੀ ਇਹਦੇ ਹੈਗਾ ਕੁਛ ਨਹੀਂ ਹੈਗਾ ਹੁਣ ਤੂੰ ਕਹਿੰਦਾ ਸੌਦਾ ਜੀਵਾਖਾਇਦਾ ਕੀ ਪਤਾ ਤੂੰ ਕਰ ਰਿਹਾ ਜੀਵਾਖਾ ਮੇਰੀ ਬੋਲ ਜੀਵਾਖਾ ਮੰਦਰ ਜਾ ਕੇ ਆ ਸਰਦੇ ਕੰਮ ਛੱਡ ਦੇ ਹਾਂ ਛੋਡੇ ਕੁਝ ਵਾਕ ਮੇਰੀ ਮੈਦਰਖ ਹੋਰ ਦੱਸਦਾ ਹਾਂ ਹਾਂ ਅੱਜ ਸੋਡੇ ਸਾਰੇ ਯੂਪੀ ਕੋ ਮਕੇ ਆ ਛੋਡੇ ਯੂਪੀ ਵਾਲਾ ਕੋਈ ਵੀ ਬੰਦਾ ਆਪ ਦੇ ਖਿਲਾੜੇ ਤੇ ਜਾਂ ਦੂਜੇ ਖਿਲਾੜੇ ਤੋਂ ਲੈ ਕੇ ਛੱਕਰ ਦੇ ਗੁੜ ਦੀ ਚਾਹ ਨਹੀਂ ਪੀਂਦਾ ਹਾਂ ਬਸ ਸਮਝ ਬੰਦ ਕਰ ਤੋ ਠੀਆ ਭਾਈ ਆਪ ਕਿਉਂ ਨੂੰ ਪਤਾ ਜੀ ਜੇ ਅਸੀਂ ਕੈਮੀਕਲ ਪਾ ਰਹੇ ਆ ਬਸ ਠੀਕ ਆ ਜਾਨੀ ਬਾਕੀ ਬਾਤ ਸੁਣੋ ਹਾਂ ਮੈਂ ਤੁਹਾਨੂੰ ਦਿਖਾਉਣਾ ਡੈਕੋਲੈਂਟ 골ਡ ਪਾਪੜੀ ਆਉਂਦੀ ਆ ਇੱਕ ਚੂਨਾ ਆਪਾਂ ਪਾਈ ਜਾਂਦਾ ਇੱਕ ਤਾਂ ਮਿੱਠਾ ਢਾ ਹੁੰਦਾ ਇੱਕ ਖਾਰਾ ਵੀ ਪਾਉਂਦੇ ਆ ਹਾਂ ਉਹ ਕੱਪੜੇ ਵਾਲਾ ਰੈਂਡ ਦਾ ਤੇ ਨਹੀਂ ਵਰਤਦੇ ਜਿਹੜਾ ਡੀੜੇ ਤੋਂ ਸਾਬਣ ਨੂੰ ਉਹ ਵਰਤੀ ਜਾਂਦੇ ਆ ਰੰਗ ਵਰਤੀ ਜਾਂਦੇ ਆ ਇੱਕ ਪਤਾ ਨਹੀਂ ਹੋਰ ਜਿਹੜੇ ਕੈਮੀਕਲ ਆ 10 ਤਰ੍ਹਾਂ ਦੇ ਕੈਮੀਕਲ ਪਾਉਂਦੇ ਆ ਬੜਿਆ ਨਹੀਂ ਬੜਿਆ ਲੋਕ ਕਿਉਂ ਅਗਰ ਮਹਾਰੀ ਮੰਡੀ ਮੇਂ ਗੁੱਟ ਗੇਰਾ ਵੇ ਇਹ ਚਾਹਤੇ ਆ ਅਗਰ ਅਗਰ ਡਾਕ ਥੋੜੀ ਮਲੇ ਜਾ ਤੋ ਵੇ ਖਿਲਾਫ ਹੋ ਗਏ ਮੈਂ ਕਰਾਉਂਗਾ ਟੈਸਟ ਆ ਇਨੇ ਬੰਦੇ ਮੇਰੇ ਪਿੰਡ ਦੇ ਸੁਣਦੇ ਆ ਜੇ তুই ਸਹੀ ਨਿਕਲਿਆ ਉਹੜਾ ਗੋੜਾ ਨਿਕਲੂ ਸਾਰਾ ਜਿੰਨਾ ਵੀ ਹੈ ਹਾਂ ਜਰ ਜਰ ਮੈਂ ਇਹਨਾਂ ਨੂੰ ਇਹ ਕਹ ਰਿਹਾ ਬੰਸੇ ਮੈਂ ਕਿਹਾ ਜੇ ਉਹੜਾ ਗੋੜਾ ਸੁੱਧ ਨਿਕਲਿਆ ਸੁਣਦਾ 10000 ਰੁਪਏ ਮੈਂ ਦੁੱਤਾਂ ਤਾਬਾ ਆਗਾ ਨਹੀਂ ਆੜੇ ਨਹੀਂ ਮੈਂ ਉਹੜਾ ਕਰਾਉਂਗਾ ਟੈਕ ਕਰਾਉਣਾ ਮੈਂ ਚਾਬੀ ਜੀ ਦੇ ਦੀ ਨਾ ਮਾਰ ਹੰਦਰ ਜਾਇਆ ਛੇ ਦਾ ਵੇ ਵਾਰਾ ਮਾਰੀ ਕੋਸਾ ਬੰਦਾ ਵਾ ਹੈ ਨਾ ਪਾੜੇ ਕਰੇ ਬੰਦਰਾਣੇ ਕਰੇ ਬਸ ਅੰਬਾ ਨਹੀਂ ਕਰੇਗਾ ਜੇ ਸਹੀ ਹੋਣਾ ਬੰਦਾ اٹਕਾ ਨਾ ਕਰਾਉਣੇ ਇਹਦੇ ਆਪਾਂ ਹੀ ਦੇ ਆ ਬਕਾਦਰੇ ਕੁਲਗੋ ਜਮਾਲ ਨਾਲ ਵੜੇ ਭਾਈ ਨਾਲ ਨਾਲ ਜਾਉ ਮੇਰੀ ਹੋ ਗਈ ਗੱਲ ਸੈਂਪਲ ਵਾਲਾ ਨਾਲ ਵੀ ਆਉਂਦੇ ਆ ਫੂਲ ਵਾਲੇ ਆਪਾਂ ਦਾ ਨਹੀਂ ਆਣਾ ਤੇ ਆਪਣਾ ਵੀ ਜੋ ਬਣਾ ਲਈ ਅੱਗੇ ਦੇਖਣਾ ਬਸ ਆੜੇ ਕਰੀ ਦੱਤਲੇ ਕੋਈ ਨਹੀਂ ਬਣਿਆ ਪੰਜਾਬ ਨਹੀਂ ਆਣੇ ਬਸ ਬੰਦ ਕਰ ਦੇਗਾ ਭਾਈ ਬਸ ਬਸ ਹੋ ਗਿਆ ਫੜ ਲੈ ਤਾਂ ਬੰਦ ਕਰ ਦੇਣਗੇ ਇੱਥੇ ਦਾ ਸਹੀ ਚੀਜ਼ ਲੈਣਾ ਇੱਕ ਸੁਣ ਲੈ ਗੱਲ ਇੱਥੇ ਤੋਂ ਮੈਂ ਦੱਸਦਾ ਮਨਸੇ ਆਪਣੇ ਪੰਜਾਬ 'ਚ ਘੱਟੋ ਘੱਟ ਇਹ ਆ ਤਿੰਨਾਂ ਚਾਰ ਮਹੀਨਿਆਂ 'ਚ 10000 ਟਰਾਲੀ ਵੇਚ ਜਾਂਦੇ ਆ ਆਸ ਮੇਰਾ ਕੈਮੀਕਲ ਵਾਲੇ ਦੀ ਛਾਲੋ ਛਾਲੇ ਤਰੀ ਰਹਿੰਦੇ ਯਾਰ ਹਾਂ ਅਜੇ ਤੋਂ ਬਾਈ ਬੰਦੇ ਉਹ ਬਣਾ ਯਾਰ ਲੈ ਆ ਬੇਚੀ ਜਾਂਦੇ ਕੋਈ ਬਾਤ ਭਾਈ ਅਸੀਂ ਬੰਦ ਕਰਦੇ ਭਾਈ ਆਪਾਂ ਤਾਂ ਲੱਗਦਾ ਯਾਰ ਮੇਰੀ ਗੱਲ ਸੁਣੋ ਇਹ ਇਨਸਾਨ ਨੇ ਖਾਣਾ ਹਾਂ ਨਹੀਂ ਸਹੀ ਆ ਜੀ ਬਾਤ ਠੀਕ ਹੈ ਨਾ ਇਨਸਾਨ ਨੂੰ ਆਪਾਂ ਜ਼ਹਿਰ ਦੇ ਰਹੇ ਹਾਂ ਯਾਰ ਹਰਦਰ ਲੋਕ ਕਿਸਾਨ ਬਥੇਰੇ ਆਲੂਆਂ 'ਚ 20-20 ਗੱਟੇ ਠੋਕ ਦੇਣਗੇ ਹੁਣ ਜੂਰ ਕੇ ਤੇ ਡੀਪੀ ਤੋਂ ਠੋਕਦੇ ਬਾਸਾਬ ਮਰ ਅੰਮ੍ਰਿਤ ਨੀ ਕਹ ਫਤਵਾ ਕਿਉਂ ਨਸਲਾ ਖਰਾਬ ਕਰੀ ਜਾਂਦੇ ਹੋ ਕਿਉਂ ਸਾਡੇ ਜਵਾਕ ਜੰਮਣਾ ਵੱਢ ਕੇ ਆ ਕੇ ਜਹਿਰਾ ਪੰਜ 40-40 ਸਾਲ ਦੇ ਬੰਦੇ ਮਰੀ ਜਾਂਦੇ ਕਹਿੰਦੇ ਕਿਸੇ ਬਾਸਾਬ ਮਰੀ ਜਾਂਦੇ ਆ ਤਲਪੋ ਨਮਸਤ ਆਪ ਜੀ ਆ ਗਿਆ ਨਾ ਯਾਰ ਆ ਗਿਆ ਆਪਾਂ ਜੀ ਜੋ ਬਾਇਲ ਨਾ ਜੀ ਇਹਦਾ ਮਤਲਬ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇਹਦਾ ਮਤਲਬ ਇਹ ਨਹੀਂ ਵੀ ਮੇਰਾ ਖਲਾੜਾ ਮੈਂ ਤੁਹਾਨੂੰ ਤਾਂ ਰੋਕਦਾ ਹਾਂ ਹਾਂ ਨਹੀਂ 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 ਉਹ ਗੱਲ ਨਹੀਂ ਉਹ ਕਹਿੰਦੇ ਨਹੀਂ ਹੈਗੀ ਠੀਕ ਹੈ ਨਾ ਮੈਂ ਕਹਿੰਦਾ ਤੁਸੀਂ ਸਹੀ ਹੋ ਯਾਰ ਬਾਤ ਸਹੀ ਬਾਤ ਤੁਸੀਂ ਮੇਰੇ ਚਾਹੇ ਯਾਰ ਪਿੰਡ ਰੱਖ ਕੇ ਵਿੱਚੋਂ ਮੈਨੂੰ ਕੋਈ ਦਿੱਕਤ ਨਹੀਂ ਹਾਂ ਉੱਥੇ ਖੜ੍ਹ ਜਾਓ ਯਾਰ ਉੱਥੇ ਖੜ੍ਹ ਜਾਓ ਮੇਰੇ ਖਲਾੜੇ ਕੋਲ ਖੜ੍ਹ ਕੇ ਵਿੱਚੋਂ ਮੈਂ ਕਹੂੰਗਾ ਵੀ ਇਹ ਸਸਤਾ ਭਾਈ ਲੈ ਲੇ ਤੇ ਤੇ ਬਾਤ ਆ ਨੂੰ ਨੀਆ ਆਪਣੇ ਖਲਾੜੇ ਲਈ ਨਿਕਲਦੇ ਤੂੰ ਸਹੀ ਬਾਤ ਆ ਜੀ ਉਹ ਜਿਹੜੇ ਮਾਲਕ ਦਾ ਉਹਦਾ ਫੋਨ ਨੰਬਰ ਤੁਸੀਂ ਤੁਸੀਂ ਕਿੰਨੇ ਰੇਟ ਵੇਚਦੇ ਹੋ 60 ਰੁਪਏ ਨਹੀਂ ਜੀ 50 ਦੇ ਦਿੰਦਾ 50 ਦੇ ਦੇਣੋ ਹਾਂ ਤੇ ਮੈਂ ਮੈਂ ਵੇਚਦਾ 120 ਰੁਪਏ ਕਰ ਲਓ ਆਜ ਨਹੀਂ ਹੈ ਵੇਚਦੇ ਹੋਗੇ 120 ਸਹੀ ਹੈ ਸਹੀ ਹੈ ਲੈ ਕੇ ਜਾਂਦੇ ਅਗਲੇ ਸੋਡੇ ਗੋੜ ਨਾਲੋਂ ਮੇਰਾ 70 ਰੁਪਏ ਵੱਧ ਰੇਟ ਆ ਕਿਲੋ ਮੰਗਰਾ ਨਹੀਂ ਹੈ ਕਿਸੇ ਦੇ ਮਾਲਕ ਦੇ ਅੰਦਰ ਹੀ ਕੰਮ ਕਰਦੇ ਹੋਣਗੇ ਕਿੰਨੇ ਦਾ ਖੋਦ ਆਪਦਾ ਨਾ ਨਾ ਬੰਸੇ ਇਹ ਤਾਂ ਇਹ ਤਾਂ ਉਹ ਇੱਕ ਬੰਦਾ ਹੀ ਲਾਈ ਬੈਠਾ ਤੇ ਜੀਪੀ ਦਾ ਖਿਲਾੜ ਜਾ ਨਹੀਂ ਉਹਨੇ ਇਹ ਆਵਦਾ ਕਰਿਆ ਇਹ ਆਵਦਾ ਬਣਾ ਲਿਆ ਹੁੰਦੇ ਆ ਇਹ ਲੱਦ ਕੇ ਲੈ ਆਉਂਦੇ ਆ ਭਲਾੜ ਵਾਲੇ ਕਮਾਤ ਦੇ ਯਾਰ ਤੂੰ ਐਂ ਦੇਖ ਲੈ ਬਣਸਿਆ ਕਮਾਤ ਦੇ ਤੈਨੂੰ ਮੈਂ ਇੱਕ ਗੱਲ ਇੱਕ ਗੱਲ ਦਰਮਿਆਨ ਦੱਸਦਾ ਇਹਨੂੰ ਐ ਪੁੱਛ ਗੰਨੇ ਦਾ ਕੀ ਰੇਟ ਆ ਯੂਪੀ 'ਚ ਹੁਣ 400 ਰੁਪਏ 400 ਰੁਪਏ 30 ਰੁਪਏ ਬੜੇ ਜਿਹਾ ਬਕਾਇਆ ਮੈਨੂੰ ਪਤਾ 370 ਥਾ 370 ਸੀ ਕੌਣ 400 ਰੁਪਏ ਆ ਹਾਂ 400 ਰੁਪਏ ਕਮਾਤ ਤੋਂ ਤੁਸੀਂ ਗੰਨਾ ਲੈ ਕੇ ਤੁਸੀਂ 50 ਰੁਪਏ ਕਿਵੇਂ ਵੇਚ ਦੋਗੇ ਸੁੱਧ ਗੋੜ ਬਣਾ ਕੇ ਆਹ ਸਾਹਿਬਾ 70 ਰੁਪਏ ਪੜਾ ਦਿਓ ਬੋਲੋ ਜੇ ਮੰਡੀ ਘਰੇ ਨਾਲੋ ਮੰਡੀ ਘਰੇ ਦੇ ਬਾਹਰ ਲਾਓ ਮੈਂ ਮੱਜਫਰਨਗਰ ਮੰਡੀ ਜਾ ਕੇ ਆਇਆ ਮੈਨੂੰ ਪਤਾ ਹਰਚਾ ਆ ਜਾ ਔਰ ਵੇਚ ਹੀ ਨਹੀਂ ਸਕਦਾ ਯਾਰ ਸੁੱਧ ਗੋੜ ਤੁਸੀਂ ਹੋ ਲੈ ਵੇਚ ਹੀ ਨਹੀਂ ਸਕਦੇ ਨਹੀਂ ਜੀ ਅਮੇ ਮੋਟਾ ਨੂੰ ਬਾਹਰ ਚੜੀ 40 ਰੁਪਏ ਸਾਨੂੰ ਮਿਲ ਜਾ ਅਜਾ ਤਿੰਨ ਬੰਦੇ 30 ਕਰ ਦਿਓ ਤੇ ਇਸ ਦਾ ਖਰਚਾ ਮੱਜਫਰਨਗਰ ਤੋਂ ਆਏ ਐ ਢੀ ਦੂਰ ਤੋਂ 250 300 ਮੀਲ ਤੋਂ ਇੱਥੋਂ ਅਜੀ ਤੇਨੇ ਘਟ ਖਾਤਾ ਹੈ ਬਸ ਇੱਕ ਘੰਟਾ ਦਾ ਆਜੀ ਬਸ ਮਜ਼ਦੂਰੀ ਪੰਜਾਬ ਦੀ ਮੈਂ ਕਹਿੰਦਾ ਮੈਨੂੰ ਇੱਕ ਵਾਰ ਦਾ ਜਵਾਬ ਦੇ ਦੇ ਮਜ਼ਦੂਰੀ ਪੰਜਾਬ ਬਸ ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰ ਗਿਆ ਅਜੀਬ ਵਸਾ ਸਿਆ ਹਮਰਾ ਬਸ ਇਹ ਤਬਈਨ ਬਾਬੂ ਨੇ ਜਾਣੇ ਕਰਾਇਆ ਇਸ ਦਾ ਬਸ ਬਸ ਗਲਤੀ ਮੰਨਦੇ ਵੀ ਗੁੜ ਸਹੀ ਹੈ ਜਾਂ ਗਲਤ ਆਪੀ ਮੰਨ ਲਓ ਨਹੀਂ ਮੰਨ ਲੈ ਕੇ ਜਾਓ ਮਰ ਜੇਗਾ ਬਸ ਹੀ ਮੰਨ ਲਿਓ ਅਬ ਆੜਾ ਕਰੀ ਆ ਕੋ ਬਸ ਸਹੀ ਹੈ ਗਲਤੀ ਆ ਮਾ ਸਾਡੇ ਕਹਿੰਦੇ ਭਾਈ ਸਾਹਿਬ ਨਾ ਨਾ ਗੁੜ ਸਹੀ ਹੈ ਹਾਂ ਜੀ ਸਹੀ ਹੈ ਅੱਜ ਆਊ ਟੈਸਟ ਕਰੂਗਾ ਅਜੀ ਗੱਲਾਂ ਆ ਸਾਹਮਣੇ ਨਾ ਬੋਲ ਤੋ ਜਿਓ ਰੁਕ ਤਜਾ ਹਮ ਹਮ ਰੁਕ ਹਮੋ ਭਾਈ ਓਏ ਹਟ ਰੁਕ ਆ ਤਾਂ ਆ ਬਿਰੇ ਹਾਂ ਬੈ ਹਟ ਰੁਕ ਹਟ ਰੁਕ ਨਾ ਨਾ ਤੁਸੀਂ ਸਹੀ ਹੋ ਕੋ ਭਾਈ ਆਪਣਾ ਕੀ ਰਲੂ ਸਹੀ ਆ ਆ ਬਿਟ ਕੋ ਆਪਾਂ ਦਾ ਖਰਾਬ ਆ ਖਰਾਬ ਆ ਪਰ ਅਪਨੇ ਜਾਣੇਗੇ ਬਸ ਮਨ ਨਾ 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 ਤੁਸੀਂ ਕਹਿੰਦੇ ਸਹੀ ਹੋ ਕਾ ਤਰੇ ਖਰਾਬ ਆ ਬਸ ਬਡੇ ਭਾਈ ਗੱਲਾਂ ਸਭ ਖਰਾਬ ਆ ਇਹ ਉਹ ਅਮਕ ਜਨ ਨਹੀਂ ਆਣਗੇ ਪੰਗਾਮ ਪਤਾ ਹੋ ਕਿਆ ਕਹੋ ਕੀ ਪਾਇਆ ਦਾ ਸਿੱਕੀ ਕੀ ਇਸਮੇ ਕੁਝ ਨਹੀਂ ਬਣ ਰਹਾ ਭਾਈ ਜੋ ਕਲਤਨ ਨਾ ਬਤਾ ਭਾਈ ਉਸਕੇ ਨਾਮ ਕਾ ਮੈਨੂੰ ਪਤਾ ਫੋਟ ਦੇਖਾ ਸ਼ੌਡਗਾ ਤੋਂ ਪਤਾ ਮੈਂ ਠੀਕ ਹੈ ਸ਼ੌਡਗਾ ਨਹੀਂ ਕਰ ਰਹਾ ਪਰ ਜੋ ਆਪ ਨੇ ਬਤਾਇਆ ਉਹ ਕੰਮ ਦੀ ਉਸ ਦਾ ਵਕਾਯਾ ਹੈ ਉਹ ਆਪਣੀ ਪੂਪੜੀ ਦਾ ਉਸ ਦਾ ਨਾਮਾ ਮਾਲੂਮ ਆ ਬੀ ਉਹ ਨਹੀਂ ਕਰਾ ਗੇੜਿਆ ਨਹੀਂ ਬਖ ਭਾਈ ਮੈਂ ਤਾਂ ਕਮਾਦ ਦੇ ਦੇਗਾ ਉਸ ਦਾ ਪੈਸੇ ਨੂੰ ਤਾਂ ਕਮਾਦ ਇਹ ਕਹਿੰਦਾ ਮੈਂ ਸ਼ੁੱਧ ਹੈ ਕਹਿੰਦਾ ਮੈਨੂੰ ਪਤਾ ਨਹੀਂ ਕਮਾਦ ਦੇ ਕੋ ਹੱਥ ਹੋ ਗਈ ਦੀ ਯਾਰ ਕਮਾਦ ਦੇ ਕੋ ਸਰ ਕਮਾਦ ਦੇ ਆ ਮੇਰੀ ਬਾਤ ਮੈਂ ਉਹੀ ਤਾਂ ਗੱਲ ਆਰੇ ਵੇ ਜੀ ਮੇਰਾ ਵੀ ਥੋੜੀ ਐ ਆਪਾਂ ਗੋਟ ਹੈਡ ਕਰਾਉਣੇ ਆ ਬਾਪ ਤਾਂ ਆਈਓ ਵੀ ਕਰਾ ਤਾਂ ਗਲਤ ਅਬ ਹਮੇਂ ਛੋੜਦਾ ਮਾਰਗਾ ਨਹੀਂ ਆਨੇਗਾ ਬਸ ਬੰਦੀ ਵਰਦੇ ਕੰਮ ਕੋ ਤੇ ਹਮ ਤਾਂ ਗਲਤ ਆਏ ਗੋੜ ਦਿਖਲਾ ਬਸ ਇਹ ਹੱਥ ਜੋੜਾ ਆਪ ਆਪਸ ਆਪਸ ਸਾਰਾ ਸਾਫ ਕਰ ਦਿੰਦੇ ਨਹੀਂ ਕਹਾਂ ਮੈਂ ਤੁਹਾਨੂੰ ਮੇਰੀ ਗੱਲ ਸੁਣ ਲੈ ਮੈਂ ਤੁਹਾਨੂੰ ਕਹਾਂ ਜਿੰਨਾ ਛੋੜਾ ਟਾਈਮ ਖਰਾਬ ਹੋਇਆ ਨੰਬਰ ਇੱਕ ਹੋਰ ਸੁਣ ਲੈ ਇੱਕ ਮਿੰਟ ਸੁਣ ਲੈ ਜੇ ਛੋੜਾ ਗੋੜ ਸਹੀ ਹੋਇਆ ਸਾਰਾ ਗੋੜ ਸਵੀ ਟਰਾਲੀ ਮੈਂ ਖਰੀਦ ਲੂ ਯਾਰ ਨਿਭੜ ਗਈ ਗੱਲ ਆਜੋ ਥੋੜਾ ਪੈਨ ਵੀ ਖਰਾਬ ਹੋਣਾ ਬਸ ਠੀਕ ਹੈ ਸਹੀ ਹੈ ਸਹੀ ਹੈ ਇਹ ਤਾਂ ਚੱਕਰ ਨਹੀਂ ਕੋਈ ਅਜੀ ਬਸ ਤੰਮ ਜੇ ਲੋ ਖਰਾਬ ਹੈ ਬਸ ਬਸ ਜਾਣ ਦੋ ਬਸ ਖਰਾਬ ਹੈ ਆ ਬਸ ਜਾਣ ਦੇ ਹੈ ਦੇਖਿਆ ਖਰਾਬ ਹੈ ਬਸ ਹੋਰ ਆਪਣੇ ਲੋਕਾਂ ਨੇ ਇੱਡੀ ਆ ਤਾਂ ਪੈਸੇ ਜਵਾਂ ਨਹੀਂ ਪੁੱਛਣਗੇ ਕੀ ਕੋਈ ਵੀ ਗੰਦ ਵੇਚਦੀ ਜਾਂਦਾ ਜ਼ਹਿਰ ਵੇਚਦਾ ਅੰਨੇ ਹੋ ਗਏ ਪੈਸੇ ਯਾਰ ਵੇਚਣ ਆਏ ਪੈਸੇ ਨਾ ਕੱਟ ਪੈਸੇ ਤੋਂ ਮੌਤੋਂ ਵੀ ਲੈ ਲੈਣਗੇ ਸਾਡੇ ਲੋਕ ਹਾਂ ਤੋਂ ਬਸ ਇਕੱਲੇ ਗੁਰੂ ਖਰਾਬ ਹੈ ਪਰਦੇਸੀ ਕੀ ਆ ਰਿਹਾ ਓਏ ਪਰਦੇਸੀ ਸਾਰੇ ਹੀ ਪਰਦੇਸੀ ਇਹਦੇ ਰਹਿਣਾ ਕਿ ਨਹੀਂ ਸਾਰੇ ਹੀ ਪਰਦੇਸੀ ਇਹਦਾ ਤੇ ਹਾਂ ਤੋਂ ਪਰਦੇਸੀ ਆ ਜੀ ਦੇ ਲੋਕ ਗੱਲ ਤਾਂ ਸਾਰੀ ਸਹੀ ਗਲਤ ਦਾ ਕਰ ਲੋ ਹਾਂ ਤਾਂ ਸਹੀ ਤੋਂ ਕਰ ਲੈ ਜੀ ਤੁਸੀਂ ਤੁਸੀਂ ਇਹ ਕਿੰਨੇ ਸਾਲ ਦੇ ਆ ਰਹੇ ਹੋ ਹਾਂ ਤਾਂ 2 3 ਸਾਲ 2 ਸਾਲ ਤੋਂ 3 ਦੋ ਤਿੰਨ ਸਾਲ ਤੋਂ ਆ ਰਹੇ ਸਾਨੂੰ ਵੀ ਤਾਂ ਹੁਣ ਪਤਾ ਲੱਗਿਆ ਦੀ ਇਹ ਯੂਪੀ ਚ ਗੋੜ ਆਉਂਦਾ ਏ ਮਾੜਾ ਆਉਂਦਾ ਹਨਾ ਅੱਛਾ ਚਲੋ ਜੀ ਅਸੀਂ ਪਹਿਲਾਂ ਅਸੀਂ ਕਿਨੇ ਹੁਣ ਰੋਕ ਲੈ ਟਰਾਲੀਆਂ ਅਸੀਂ ਅਸੀਂ ਵੀ ਅਸੀਂ ਟਰਾਲੀਆਂ ਤੋਂ ਲੈ ਲੈਂਦੇ ਸੀ ਕਿ ਗੋੜ ਵੀ ਗੋੜ ਵਧੀਆ ਲਾਲ ਜਹਾ ਗੋੜਾ ਯਾਰ ਲੈ ਲੋ ਹਾਂ ਲੈਂਦੀ ਰਹੇ ਆ ਪਤਾ ਹੀ ਨਹੀਂ ਸੀ ਵੀ ਕੀ ਪਾਈ ਜਾਂਦੇ ਤੁਸੀਂ ਇਹ ਕੰਮ ਕਰਕੇ ਹੁਣ ਪਤਾ ਲੱਗਾ ਹੁਣ ਪਤਾ ਲੱਗਾ ਜੇ ਸਾਨੂੰ ਜਾ ਕੇ ਭਾਵੇਂ ਜਹਿਰ ਹੀ ਪਾਣੀ ਫੋੜਿਆ ਤੇ ਇਹ ਹੁਣ ਤੁਸੀਂ ਸਦਮਾ ਲਾ ਦਾਂ ਜੀ ਤੁਸੀਂ ਡੈਕੋ ਲਾਈਟ 골ਡ ਪਾਪੜੀ ਪਾਉਂਦੇ ਹੋ ਇਹਦੇ ਚ ਪਤਾ ਕਿੰਨੇ ਖਤਰਨਾਕ ਹੈ ਨਰਵਸ ਸਿਸਟਮ ਹੁੰਦਾ ਜਿਹੜਾ ਸਾਡਾ ਸਰੀਰ ਦਾ ਉਹਨੂੰ ਕਮਜ਼ੋਰ ਕਰ ਦਿੰਦੀ ਹੈ ਤੁਸੀਂ ਤਾਂ ਕੱਲਾ ਰੰਗ ਕੱਢ ਲਿਆ ਵੀ ਚਿੱਟੀ ਬਣਾ ਲਈ ਲਾਲ ਬਣਾ ਲਿਆ ਗੋੜਾ ਬਣਾ ਲਿਆ ਬਣਾ ਲਿਆ ਇੱਕ ਹੋਰ ਕੈਮੀਕਲ ਪਾਉਂਦੇ ਆ ਉਹ ਦੱਸਿਆ ਨਹੀਂ ਮੈਨੂੰ ਮੇਰੇ ਕੋਲ ਵੀਡੀਓ ਸਮੇਂ ਦਿਖਾਈ ਆ ਵੀ ਕਿਹੜਾ ਕੈਮੀਕਲ ਆ

ਠੀਕ ਆਪ ਤਾਂ ਕੁਝ ਹੀ ਕਰਨਾ ਸਾਰੇ ਪਿੰਡ ਦੇ ਆ ਰਹੇ ਆ ਸਾਨੂੰ ਬੰਨਿਆ ਅੱਗੇ ਗੋਡੀ ਟੈਸਟ ਕਰਾਉਣਾ ਇਹ ਥੋੜੇ ਨਾਲ ਮੈਂ ਇੱਕ ਟੱਕਾ ਆ ਬਾਈ ਉਹ ਬਸ ਠੀਕ ਆ ਬਾਈ ਜੀ ਮੇਰਾ ਗੋਡਾ ਟੈਸਟ ਕਰਾ ਲਓ ਤੁਸੀਂ ਮੈਂ ਕਰਵਾ ਕੇ ਬਸ ਆ ਬਾਂ ਮਾਣੇ ਕਰਾ ਤੋ ਤੋ ਬੱਚਾ ਨਹੀਂ ਸਭ ਲੈ ਜਾ ਰਹੇ ਹੋ ਆਪਸੀ ਬਸ ਇਹ ਬਤਾ ਦਿਓ ਆਗਰ ਇਹ ਵੀ ਆਦਮੀ ਆਪ ਤੁਹਾਨੂੰ ਦੁਕਾਨੇ ਭੇਜ ਕੇ ਪਿਕਾ ਦੇ ਕੋਈ ਗਲਤ ਐ ਨਾ ਗਲਤ ਸਹੀ ਦਾ ਕੀ ਮਤਲ ਨਾ ਆਪ ਤੋ ਤੋ ਤਾਂ ਵੇਚ ਲਗਣ ਨਹੀਂ ਸਭ ਆਪ ਲੈ ਗਏ ਐ ਵੀਰ ਕਿਹੜਾ ਆ ਸਾਡੇ ਪਿੰਡ ਵਾਲੇ ਆ ਸਾਰੇ ਮਜ਼ਦੂਰ ਖੜੇ ਆ ਇਹ ਵੀ ਗਰੀਬ ਇਹ ਅਧੜੀ ਕਰਦੇ ਆ ਇਹ ਕਾਨੂੰਨ ਕਣੇ ਦੇ ਲੋਕ ਨੂੰ ਜਹਿਰ ਕਰਾਉਂਦੇ ਆ ਗਰੀਬ ਆ ਲਾਗਾਉਂਦੇ ਆ ਕਿੰਨਾ ਬਾੜੇ ਲਿਖੂਗਾ ਕੰਮ ਕਰਦਾ ਹਰ ਤਰੀਕੇ ਉਸੇ ਕੋਈ ਚੀਜ਼ ਲੈ ਕੇ ਬਸ ਗਲਤੀ ਕਰਾਪਕ ਵਾਰ ਚੱਲ ਦਿੰਦਾ ਹੈ ਨਾ ਇੱਕ ਵਾਰੀ ਖਸਰ ਪਾਓ ਕੋਈ ਨਿਆਰ ਵੀ ਹੈ ਭਾਈ ਇੱਕ ਵਾਰੀ ਮੈਨਾਂ ਚੱਲ ਬੜਾਓ ਹਾਂ ਚੱਲ ਭਾਈ ਸਾਹਿਬ ਭਾਨਾ ਭਾਈ ਕਹੋ ਯਾਰ ਹਾਂ ਆਪ ਕਰੀਂ ਭਾਈ ਲੈ ਜਾਣਗੇ ਭਾਈ ਮਨਦੀ ਕਰਦਾ ਭਾਈ ਨਾ ਰੁਕ ਜਾ ਯਾਰ ਤੂੰ ਭਾਈ ਉਹਨਾਂ ਦਾ ਆਹ ਕਿੱਥੇ ਆਵਾਗੇ ਅਰੇ ਭਾਈ ਆਹ ਮਾਰਾ ਦਿਓ ਅਸੀਂ ਉੱਪਰਾਂਗੇ ਇੱਕ ਅੱਧੀ ਨਹੀਂ ਨਹੀਂ ਇੱਥੇ ਖੜਨ ਨਾਲ ਕੀ ਹੱਲ ਹੋਊਗਾ ਇੱਥੇ ਖੜਨ ਨਾਲ ਕੋਈ ਹੱਲ ਨਹੀਂ ਇੱਥੇ ਖੜਾ ਰਹਿ ਇੱਥੇ ਖੜਾ ਰਹਿ ਥੈਰੀ ਦੀਆਂ ਸਾਡਾ ਆਪ ਤੋਂ ਸੁਣੇ ਬੋਲ ਰਿਹਾ ਹੈ ਸਰ ਮੈਂ ਇੱਥੇ ਬਲਾ ਲਾਇਆ ਹਾਂ ਮੈਂ ਇੱਥੇ ਬਲਾ ਲਾਣ ਵਾਲਾ ਹੋ ਗਿਆ ਕੱਬ ਸੇ ਪਹਿਲੇ ਤੋਂ ਨਾ ਕਿਸੇ ਮੈਂ ਇੱਥੇ ਬਲਾ ਲੈਣਾ ਉਹ ਰਾਹ ਦਾ ਭਾਈ ਤੂੰ ਬੁਲਾ ਬੁਲਾ ਬਾਈ ਨਾ ਗੱਲ ਸੁਣ ਲੈ ਆ ਭਾਈ ਆ ਭਾਈ ਆ ਰੁਕ ਜਾ ਚਾਰ ਹੋਇਆ ਸੈਂਪਲੀ ਦੇ ਦੋ ਬੰਗੜਾ ਭਾਈ ਡਰਦੇ ਕਿਉਂ ਬਣੇ ਸੀ ਇਹ ਤਾਂ ਉਹ ਨਾ ਟ੍ਰਾਲੀ ਭਰੀ ਪਈ ਆ ਦੇਖ ਵਾਹ ਦੇਖਿਆ ਆ ਗੁਰਦੀ ਟਰਾਲੀ ਦੇ ਸਖਤ ਭਰੀ ਫਿਰਦੇ ਆ ਫਿਰ ਹੱਥ ਨੂੰ ਵੇਚ ਕੇ ਜਾਣਗੇ ਆਪਣੇ ਲੋਕਾਂ ਪੰਜੂ ਬਾਈ ਅਸੀਂ ਬੰਦ ਕਰ ਬਸ ਹਲਪਾ ਬਾਈ ਮਾਈ ਤੁਸੀ ਆਓ ਜੀ ਸਾਧ ਕੇ ਲੈ ਕੇ ਆਉਣਾ ਯਾਰ ਇਹ ਚੀਜ਼ ਉਹ ਆ ਕੇ ਪੈਸੇ ਲੈ ਜਾਓ ਤੁਸੀਂ ਕਿਹੜਾ ਫਰੀ ਵੇਚ ਜੇ ਸਹੀ ਹੋਇਆ ਵੇਚੋ ਸਾਨੂੰ ਕੁੜੇਕ ਦਿੰਦੇ ਹਾਂ ਅੱਜ ਗੱਲ ਲਿਆ ਭਾਈ ਹਮ ਤਾਂ ਉਹ ਵੀ ਨਹੀਂ ਆਨੇ ਇਤਨੀ ਬੇਇੱਜ਼ਤੀ ਆਜ ਆਪ ਲੋਕ ਜੈਕਸ਼ਨ ਟਾ ਦੇ ਤੋ ਸਭ ਕਾਨੂੰਨ ਵਾਲ ਹੋ ਗਏ ਨੀ ਕਿਸੇ ਨੂੰ ਨਹੀਂ ਪਤਾ ਤਾ ਆਪ ਨੇ ਉਤਾ ਦੇ ਤੋ ਪੂਰਾ ਪਿੰਤਾ ਦਾ ਯਾਰ ਹਸਾ ਮੈਂ ਇੱਥੇ ਇਕੱਲਾ ਗੁਰਦਾ ਮੁੱਦਾ ਠਾਉਂਦਾ ਮੈਂ ਪੰਜਾਬ ਦੇ ਸਾਰੇ ਮੁੱਦੇ ਠਾਉਂਦਾ ਮੈਂ ਤਾਂ ਐਂ ਲੋਕਾਂ ਨੂੰ ਬਿਗਾਰਾ ਆ ਜੀ ਚਲੋ ਬੜਿਆ ਸਾਰ ਲੈ ਜਾ ਆਪਕੇ ਠੀਕ ਹੈ ਸੋਡੇ ਲਈ ਨਹੀਂ ਮੈਂ ਸਪੈਸ਼ਲ ਸੋਡੇ ਲਈ ਕੋ ਮਗਾਠ ਆਇਆ ਠੀਕ ਹੈ ਜੀ ਕੀ ਆ ਬਾਈ ਕਾਲਪੀ ਨਾਂ ਨਹੀਂ ਪੜੇ ਬਾਈ ਕੱਟੋ ਤੋ ਬੈਠਾ ਤੁਹਾਨੂੰ ਟੈਸਟ ਕਰਾਉਣ ਚ ਕੀ ਮੈਂ ਇੱਥੇ ਸੱਦਾ ਨੂੰ ਸਪੈਟਰ ਨੂੰ ਉਹਨੂੰ ਸਾਧ ਯਾਰ ਇੱਥੇ ਜੱਜ ਲਾ ਲੱਖੇ ਯਾਰ ਯਾਰ ਜੀ ਬਿਆਜ ਨਹੀਂ ਕੋਈ ਸਾਧਾ ਨਹੀਂ ਹੋਣਾ ਕਦੇ ਗਰੀਬ ਬਿਆਜ ਨਹੀਂ ਕੋਈ ਸਾਧਾ ਨਹੀਂ ਸੋਨੂੰ ਪਤਾ ਨਹੀਂ ਕਿ ਕਿੰਨੇ ਦਾ ਜਿਆਦਾ ਦਾ ਭਾਅ ਹੈ ਬੈਨ ਆ ਗਈ ਬੈਨ ਉਹਦਾ ਮੈਂ ਤਾਂ ਗੋਰਡ ਡੈਸਟ ਕਰਵਾਉਣਾ ਹੀ ਗੋਰਡ ਡੈਸਟ ਕਰਵਾਉਣਾ ਹੀ ਆਦਿ ਸਭ ਸਵੇਰ ਜਮਾ ਹੈ ਕੂਆਰ ਜਮਾ ਹੈ ਅੱਜ ਪਰਦੇਸੀ ਬੰਦੇ ਆ ਗਏ ਬੈਠੇ ਜਾ ਰਹੇ ਹਾਂ ਬੈਠੇ ਆਏ ਵੀ ਸੁਣਨ ਕਰਾਉਣਾ ਪੈਣਾ ਪਾਏਗਾ ਵੱਡਾ ਮਾਇ ਹੈ ਕਿ ਉਹ ਹੈ ਉਹ ਡੈਟ ਪਹਿਲਾਂ ਸ਼ੁਰੂ ਕਰਾ ਦੇਗਾ